ਜਿੱਥੇ ਬੇਵਕਤੀ ਹੋਈ ਬਰਸਾਤ ਕਾਰਨ ਝੋਨੇ ਦੀ ਫਸਲ ਤੇ ਝਾੜ ਦਾ ਭਾਰੀ ਅਸਰ ਵਿਖਾਈ ਦਿੱਤਾ ਹੈ, ਉੱਥੇ ਹੀ ਮੰਡੀਆਂ ਵਿੱਚ ਆਈ ਫਸਲ ਨੂੰ ਕਈ ਆੜ੍ਹਤੀਆਂ ਵੱਲੋਂ ਤੋਲ ਵਿੱਚ ਚੂਨਾ ਲਗਾ ਕੇ ਕਿਸਾਨਾਂ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਦਿੜਬਾ ਦੇ ਕੋਰੀਆਂ ਵਿਖੇ, ਜਿੱਥੇ ਕਿਸਾਨਾਂ ਨੇ ਦੋਸ਼ ਲਗਾਇਆ ਕਿ ਕੋਰੀਆਂ ਵਿਖੇ ਕੁਝ ਆੜ੍ਹਤੀਆਂ ਵੱਲੋਂ ਝੋਨੇ ਦੀ ਵੱਧ ਤੋਲ ਕੀਤੀ ਜਾ ਰਹੀ ਹੈ।
ਤੀਹ ਸੱਤ ਦਿਨ ਹੋਈ ਜੀਰੀ ਦੇ ਦੁਖੀ ਹੋ ਕੇ ਚੱਕਣ ਲੱਗ ਰਹੇ ਹੁਣ।
ਹੁਣ ਚੱਕ ਕੇ ਕਿੱਥੇ?
ਦੇਖਾਂ ਜੀ, ਜਿੱਥੇ ਹੋਰ ਲਵੇ ਪ੍ਰਮਾਤਮਾ ਉੱਥੇ ਹੀ ਜਾਣ ਦੇ ਤਿਆਰ ਹਾਂ। ਖੂਹ ਖਾਤੇ ਵੀ ਡਿੱਗਾਂਗੇ, ਮਰਨ ਦੇ ਵੀ ਤਿਆਰ ਹਾਂ ਜੀ। ਅਸੀਂ ਬਹੁਤ ਦੁਖੀ ਹਾਂ। ਜਵਾਕ ਛੋੜ ਕੇ ਪਹਿਲਾਂ ਲੈ ਕੇ ਆਏ, ਹੁਣ ਚੱਕਦਿਆਂ ਦੇ ਬਾਰੇ।
ਜ਼ਮੀਨ ਲਈ ਹੋਈ ਹੈ ਚਾਲੀ ਹਜ਼ਾਰ।
ਬਸ ਜੀ ਇਹੀ ਬੇਨਤੀ, ਇਹ ਬੁਰੇ ਹਾਲ ਨੂੰ ਰੋਕੋ ਜੀ। ਮੇਰਾ ਤਾਂ ਕੋਈ ਗਰੀਬ ਆਦਮੀ ਮਰ ਦਿੱਕਤ ਨਹੀਂ ਗਾਹਾਂ ਮੇਰੇ ਭੈਣ ਭਾਈ ਦੂਜੇ ਨਾ ਦੁਖੀ ਹੋਣ। ਜੇ ਪੰਜਾਬ ਸਰਕਾਰ ਸਾਡੀ ਸੁਣ ਲੇ, ਭੈਣ ਭਾਈ ਰਹਿ ਜਾਣ ਉਰੇ ਬਾਹਰ ਦੇ। ਹਾਂ, ਇਹ ਕਿ ਬੇਨਤੀ ਹੈ ਜੀ, ਬਚਾਓ ਕਰੋ ਸਾਡਾ, ਬਚਾ ਦਿਓ ਸਾਨੂੰ।
ਛੱਡੀ ਹੋ ਰਹੀ ਹੈ।
ਡੇਢ ਕਿਲੋ ਜੀ ਵੱਧ ਵੀ ਜੁਖੀ ਹੈ। ਕੱਲ ਉਹਦੇ ਕੰਡਾ ਚੈੱਕ ਕਰਿਆ ਦੀ, ਉਹ ਕੰਡੇ ਤੇ ਵੱਧ ਜੁਖੀ ਹੈ ਜੀ।
ਇਹ ਜੀ ਕਿਲੋ ਆਮ ਸਵਾ ਕਿਲੋ ਤੱਕ ਸਾਰੇ ਆੜ੍ਹਤੀਆਂ ਦੇ ਜੀ ਤੋਲ ਫੜੇ ਗਏ ਨੇ ਸ- ਸ- ਸਾਰੇ ਇੱਕ ਹਾਂ ਸਵਾ ਸਵਾ ਕਿਲੋ ਜੀ, ਮਤਲਬ ਇੱਕ ਆੜ੍ਹਤੀ ਦੀ ਸਹੀ ਤੋਲ ਲਿਖ ਰਿਹਾ ਜੀ ਜੈਬ ਸਿੰਘ ਦਾ ਜੀ। ਹੋਰ ਸਾਰੇ ਆੜ੍ਹਤੀਆਂ ਦੇ ਅਸੀਂ ਚੈੱਕ ਕਰੇ ਨੇ ਜੀ, ਸਾਰੇ ਥੋਕਾਂ 'ਚ ਵੱਧ ਤੋਂ ਵੱਧ ਮਾਲ ਭਰਿਆ ਹੋਇਆ ਜੀ।
ਇੱਕ ਤਾਂ ਵੀ ਜ਼ਿਮੀਂਦਾਰ ਪਹਿਲਾਂ ਨਰਮੇ ਕਣੀਓ ਹਰੇਕ ਤੰਗ ਹੈ, ਮਾਰਿਆ, ਉਹਦਾ ਮੁਆਵਜ਼ਾ ਨਹੀਂ ਲਿਆ। ਦੂਜਾ ਜੀਰੀ ਖੇਤਾਂ 'ਚ ਸੁੱਕੀ ਬਾਰਿਸ਼ ਪੈ ਰਹੀ ਹੈ ਬਿਲਕੁਲ, ਉਧਰੋਂ ਜ਼ਿਮੀਂਦਾਰ ਜਿਹੜੀ ਬਾਕੀ ਹੈ ਉਹਦੀ ਮੰਡੀਆਂ 'ਚ ਲੁੱਟ ਹੋ ਗਈ। ਇਹ ਤੋਂ ਬਾਅਦ ਜ਼ਿਮੀਂਦਾਰ 'ਚ ਹ- ਰਹਿ ਕੀ ਗਿਆ? ਇਹ ਤੋਂ ਬਾਅਦ ਜਦ ਜ਼ਿਮੀਂਦਾਰ ਉਹ ਚੱਕ ਰਹੇ ਨੇ, ਤੁਲ ਨਹੀਂ ਰਹੀ, ਬਾਕੀ ਸਾਰੇ ਪਾਸੇ ਹੈਰਾਨਗੀ ਹੈ ਜ਼ਿਮੀਂਦਾਰ ਨੂੰ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਵੀ ਜ਼ਿਮੀਂਦਾਰ ਨੂੰ ਸੌਖਾ ਹੋਣਾ ਚਾਹੀਦਾ, ਫਸਲ ਵੀ ਤੋਲਣੀ ਚਾਹੀਦੀ ਹੈ, ਸਹੀ ਹੱਕ ਹੋਣੇ ਚਾਹੀਦੇ ਨੇ, ਲੁੱਟਾਂ ਨਹੀਂ ਹੋਣੀਆਂ ਚਾਹੀਦੀਆਂ।
ਦੂਜੇ ਪਾਸੇ ਜਦ ਇਸ ਮਾਮਲੇ ਸੰਬੰਧੀ ਆੜ੍ਹਤੀਆਂ ਦਾ ਪੱਖ ਜਾਣਨਾ ਚਾਹਿਆ ਤਾਂ ਝੋਨੇ ਦੀ ਵੱਧ ਤੋਲ ਕਰਨ ਵਾਲੇ ਆੜ੍ਹਤੀਆਂ ਵਿੱਚੋਂ ਮੰਡੀ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਫਿਰ ਵੀ ਇੱਕ ਆੜ੍ਹਤੀ ਵਿਨੋਦ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਕੁਝ ਝੋਨਾ ਗਿੱਲਾ ਸੀ, ਜਿਸ ਨੂੰ ਕਿਸਾਨ ਦੀ ਸਹਿਮਤੀ ਨਾਲ ਚਾਰ ਸੌ ਗ੍ਰਾਮ ਪ੍ਰਤੀ ਗੱਟਾ ਵੱਧ ਤੋਲਿਆ ਗਿਆ ਸੀ। ਜਦ ਇਸ ਮਾਮਲੇ ਸੰਬੰਧੀ ਕਮੇਟੀ ਦੇ ਚੇਅਰਮੈਨ ਗੁਰਜੀਤ ਸਿੰਘ ਜੀਤੀ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਵੱਲੋਂ ਮਾਰਕੀਟ ਕਮੇਟੀ ਦਿੜਬਾ ਨੂੰ ਸ਼ਿਕਾਇਤ ਕੀਤੀ ਜਾ ਰਹੀ ਸੀ ਕਿ ਕੋਰੀਆਂ ਵਿਖੇ ਕੁਝ ਆੜ੍ਹਤੀਆਂ ਵੱਲੋਂ ਝੋਨੇ ਦੀ ਵੱਧ ਤੋਲ ਕੀਤੀ ਜਾ ਰਹੀ ਹੈ, ਜਿਸ ਸਬੰਧ ਵਿੱਚ ਕਮੇਟੀ ਅਧਿਕਾਰੀਆਂ ਨੇ ਜਾਂਚ ਪੜਤਾਲ ਕਰਕੇ ਝੋਨੇ ਦੀ ਵੱਧ ਤੋਲ ਕਰਨ ਵਾਲੇ ਆੜ੍ਹਤੀਆਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਨੇ। ਇਸ ਮੌਕੇ ਉਹਨਾਂ ਕਿਹਾ ਕਿ ਕਿਸਾਨਾਂ ਨਾਲ ਕਿਸੇ ਵੀ ਕਿਸਮ ਦੀ ਹੇਰਾਫੇਰੀ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, Pehredar ਟੀਵੀ।